ਰਸੋਈ ਆ।
ਆਹੀ ਹੈ।
ਆਹੀ ਆ, ਸਾਰਾ ਢਹਿਆ ਪਿਆ।
ਢਹਿਆ ਪਿਆ। ਆਹ ਦੇਖ ਲਓ, ਆਹੀ ਰਸੋਈ ਹੈ, ਪੁਰਾਣੀ ਹੈ ਕੋਈ, ਇਹ ਵੀ ਫੱਟੀਆਂ ਪਈਆਂ ਹੋਈਆਂ। ਹਾਂਜੀ ਬਜ਼ੁਰਗੋ, ਸਤਿ ਸ੍ਰੀ ਅਕਾਲ। ਠੀਕ ਹੈ ਜੀ। ਕਿਵੇਂ ਮਕਾਨ ਫਿਰ ਢਹਿਆ ਪਿਆ ਜਮੀ?
ਉਹ ਫਿਰ ਕਮਜ਼ੋਰੀ ਆ ਰਹੀ ਹੈ।
ਮੁੰਡੇ ਮੰਡੇ ਨਹੀਂ ਹੈਗੇ?
ਉਹ ਬਾਹਰ ਗਏ, ਠੀਕ
ਬਿਮਾਰ ਹੀ ਰਹਿੰਦਾ ਹੈ ਤੇ ਕਮਾਉਣ ਵਾਲਾ ਕੋਈ ਹੋਣਾ ਨਹੀਂ।
ਕਮਾਉਣ ਵਾਲਾ ਹੈ ਨਹੀਂ ਜੀ, ਉਹਨਾਂ ਨੂੰ ਵੀ ਟੈਕ ਦੀ ਸ਼ਿਕਾਇਤ ਹੈ ਜੀ, ਦਵਾਈ ਚੱਲਦੀ ਹੈ ਮੁੰਡੇ ਦੇ ਪਿਓ ਦੀ। ਹਾਂਜੀ, ਆਹ ਗੁੱਡੀ ਦੇ।
ਗੁੱਡੀ ਦੇ ਪਿਤਾ ਦੀ। ਤੁਹਾਡਾ ਪਿਤਾ ਪੁੱਤ?
ਹਾਂਜੀ।
ਬਿਮਾਰੀ ਬਿਮਾਰ ਰਹਿੰਦਾ ਹੈ?
ਹਾਂਜੀ, ਬਿਮਾਰ ਰਹਿੰਦੇ ਆ ਉਹ।
ਅੱਛਾ, ਦਵਾਈ ਚੱਲਦੀ ਹੈ?
ਦਵਾਈ ਚੱਲਦੀ ਹੈ ਉਹਨਾਂ ਦੀ।
ਅੱਛਾ, ਕਿੰਨੇ ਕ ਟਾਈਮ ਤੋਂ?
ਬਹੁਤ ਟਾਈਮ ਹੋ ਗਿਆ।
ਬਹੁਤ ਟਾਈਮ ਹੋ ਗਿਆ।
ਕਾਕਾ ਮੁੱਕਿਆ ਜੀ, ਉਦੋਂ ਚੱਲਦੀ ਹੈ।
ਉਦੋਂ ਦੀ ਤੁਹਾਡਾ ਬੇਟਾ ਹੈ?
ਹਾਂ, ਸਾਡਾ ਬੇਟਾ।
ਕੀ ਨਾਮ ਹੈ ਉਹਨਾਂ ਦਾ?
ਸ਼ਿੰਗਾਰਾ ਸਿੰਘ।
ਸ਼ਿੰਗਾਰਾ ਸਿੰਘ। ਅਹ ਕਿਵੇਂ ਔਖਾ- ਅਖਾਈ ਚ ਆ ਕੰਮ?
ਹੋਰ।
ਜਮਾ ਜੀ।
ਔਖਾ ਕੀ ਦੱਸਣ ਯਾਰ ਆਪਾਂ।
ਇਕਿਆਸੀ ਚਾਰ ਸਤਾਹਠ ਛਪੰਜਾ ਇੱਕ ਸੈਂਤੀ।
ਪੁੱਤ, ਇਹ ਟੀਲੇ ਮੋਬਾਈਲ ਨਾ।
ਇਹ ਘਰੇ ਰਹਿੰਦੇ।
ਘਰੇ ਰਹਿੰਦਾ ਜੀ।
ਅੱਛਾ, ਦੁਬਾਰੇ ਬੋਲਿਓ।
ਇਕਿਆਸੀ ਚਾਰ ਸਤਾਹਠ ਛਪੰਜਾ ਇੱਕ ਸੈਂਤੀ।
ਆਹ ਤਾਂ ਐਫਸੀਆਈ ਤੋੜਾ ਜੀ।
ਆ ਹੈ ਜੀ P U N B
B O O ਤੇ ਇੱਕ ਸੌ ਤੇਤੀ ਦੋ ਸੌ।
ਦੋ ਸੌ।
ਆਹ ਖਾਤਾ ਨੰਬਰਾਂ ਦੇ ਜੀ।
ਇੱਕ ਸੌ ਤੇਤੀ ਦੋ ਹਜ਼ਾਰ ਪੂਰਾ, ਫਿਰ ਇੱਕ ਹਜ਼ਾਰ ਪੂਰਾ, ਫਿਰ ਤਿੰਨ, ਫਿਰ ਇੱਕ ਚਾਰ ਸੱਤ ਤਿੰਨ, ਇਹ ਖਾਤਾ ਨੰਬਰ ਹੈ। ਛੱਤਾਂ ਢਹਿ ਚੁੱਕੀਆਂ ਨੇ। ਆ ਮਾਤਾ ਜੀ ਤੇ ਬਾਪੂ ਜੀ ਬਜ਼ੁਰਗ ਖੜੇ ਨੇ, ਇੱਕ ਪੋਤੀ ਹੈ, ਬਾ ਪੁੱਤ ਇਹਨਾਂ ਦਾ ਬਿਮਾਰ ਰਹਿੰਦਾ ਹੈ ਤੇ ਉਹ ਉਹ ਬੇਟੀ ਦਾ ਉਹ ਤੇ ਦੋਤਾ ਸੀ ਤੁਹਾਡਾ ਜੀ, ਜਿਹਤੇ ਪੈਸੇ ਪੋਤਾ ਸੀ?
ਪੋਤਾ ਸੀ ਜੀ। ਅਸੀਂ ਚਾਰੇ ਖੁੱਟਾਂ 'ਚ ਲੈ ਕੇ ਫਿਰ ਗਏ।
ਸਾਰੇ ਫਿਰ ਗਏ, ਬਚਿਆ ਨਹੀਂ।
ਕਿਤੇ ਇਲਾਜ ਨਹੀਂ ਬਣਿਆ ਉਹਦਾ।
ਠੀਕ, ਨਾਲੇ ਜਾਇਦਾਦ ਲੱਗੀ ਸਾਰੀ?
ਸਾਰੀ ਲੱਗੀ ਜੀ, ਬਸ ਮਗਰ ਜਵਾਕ ਪਹੁੰਚਾਈ ਗਏ ਪੈਸੇ।
ਪੈਸੇ ਪਹੁੰਚਾਈ ਗਏ।
ਹਾਂ ਜੀ, ਪੂਰੇ ਪੈਸੇ ਪਹੁੰਚਾਈ ਗਏ, ਬਸ ਬੈਠੇ ਰਹੇ ਲੈ ਕੇ। ਡਾਕਟਰ ਕਹਿੰਦੇ ਠੀਕ ਹੋ ਜਾਊਗਾ।
ਹੋਇਆ ਨਹੀਂ?
ਨਹੀਂ ਜੀ, ਹੋਇਆ ਨਹੀਂ ਹੈਗਾ।
ਆਹ ਦੇਖ ਲਓ ਜੀ ਸਾਰਾ। ਅੱਛਾ, ਦਿਲ ਤਾਂ ਹੋਤੀ, ਦਿਲ ਚ ਛੇਕ।
ਛੇਕ ਤੀ ਜੀ, ਹਾਂਜੀ।
ਅੱਛਾ, ਦਿਲ ਚ ਛੇਕ ਸੀਗਾ।
ਹਾਂ, ਦਸ ਮਹੀਨੇ ਦਾ ਹੋ ਗਿਆ ਤੀ।
ਠੀਕ ਹੈ, ਦਸ ਮਹੀਨਿਆਂ ਦੇ ਨੂੰ ਲਈ ਫਿਰੀ ਗਏ।
ਲਈ ਫਿਰੀ ਗਏ ਜੀ, ਗੋਦੀ ਲਾ ਲਿਆ ਕਰੀਏ, ਲੈ ਜਾ ਕਰੀਏ।
ਲੈ ਜਾ ਕਰੋ, ਪੈਸਾ ਸਾਰਾ ਲੱਗ ਗਿਆ।
ਮਹਾ ਘਰ ਬਾਹਰ ਹੀ ਲੱਗ ਗਿਆ ਸਾਰਾ।
ਘਰ ਬਾਰ ਲੱਗ ਗਿਆ। ਕਹਿੰਦੇ ਵੀ ਚਲੋ ਕੋਈ ਗੱਲ ਨਹੀਂ ਬਾਪੂ ਜੀ, ਕੋਈ ਗੱਲ ਨਹੀਂ, ਹੌਸਲਾ ਰੱਖੋ ਤੁਸੀਂ।
ਹਾਂਜੀ।
ਪਹਿਲਾਂ ਵੀ ਬਾਈ ਨੇ ਬਹੁਤ ਮਕਾਨ ਪਾਏ ਨੇ, ਵੈਸੇ ਵੀ ਤੁਹਾਡੀ ਮਦਦ ਹੋਊਗੀ, ਕੋਈ ਗੱਲ ਨਹੀਂ ਹੈਗੀ।
ਠੀਕ ਹੈ।
ਦੇਖ ਲਓ ਵੀ ਕੀ ਹਾਲਾਤ ਨੇ ਘਰ ਦੇ। ਇਹ ਆਹੀ ਇਹਨਾਂ ਦਾ ਕਮਰਾ ਹੈ, ਆਹੀ ਰਸੋਈ ਹੈ ਬਿਨਾਂ ਅੱਗੇ ਉਹਨਾਂ ਤੋਂ। ਤੇ ਬਾਕੀ ਗੁਰਪ੍ਰੀਤ ਸਿੰਘ ਨਾਲ ਵੀ ਗੱਲ ਕਰ ਲਓ।
ਜੀ, ਜਦੋਂ ਇਹਨਾਂ ਦੀ ਆਪਾਂ ਨੂੰ ਸਟੋਰੀ ਪਤਾ ਚੱਲੀ, ਇਹਨਾਂ ਦੇ ਤਾਂ ਬੇਟਾ, ਉਹਦੇ ਬੇਟਾ ਹੋ ਜਾਂਦੀ, ਉਹਦੇ ਦਿਲ 'ਚ ਛੇਤੀ ਉਹਦੇ ਤਾਰਨ ਇਹਨੇ ਜਿਹੜੀ ਜ਼ਮੀ- ਜ਼- ਆਪਣੇ ਜੱਟ ਜ਼ਿਮੀਂਦਾਰ ਲਈ ਤਾਂ ਜ਼ਮੀਨ ਹੁੰਦੀ ਆ, ਹੋਰ ਤਾਂ ਕੋਈ ਬਿਜ਼ਨਸ ਹੁੰਦਾ ਨਹੀਂ।
ਛੇਕ ਤੀ। ਠੀਕ ਹੈ।
ਉਹ ਜ਼ਮੀਨ ਇਹਨਾਂ ਨੇ ਵੇਚਦੀ, ਹੁਣ ਇਹਨਾਂ ਲਈ ਤੋਂ ਹੀ ਤਾਂ ਮਤਾਰ ਨੂੰ ਕੋਈ ਤੁਸ ਨਹੀਂ ਇਹਦਾ। ਹੁਣ ਆ ਬਾਪੂ ਜੀ ਦਾ ਹੱਥ ਕੱਟਿਆ ਹੋਇਆ, ਇਹ ਕਿਵੇਂ ਕੰਮ ਤਰਨ?
ਠੀਕ ਹੈ।
ਤੁਸੀਂ ਐਂ ਦੇਖ ਲਓ ਵੀ ਅੱਜ ਇੱਥੇ ਜੱਟ ਜ਼ਿਮੀਂਦਾਰ ਪਰਿਵਾਰ ਹੋਤੇ ਪੰਦਰਾਂ ਬਹੁਤ ਔਖਾ ਪਤਾ ਇਹਦੇ ਨੇ ਬਹੁਤ ਜ਼ਿਆਦੇ। ਅਸੀਂ ਇਹੀ ਕਹਿੰਦੇ ਐਨ ਆਰ I ਭਰਾਵਾਂ ਨੂੰ, ਜਿੱਥੇ ਤੁਸੀਂ ਇੰਨੀ ਸਪੋਰਟ ਕਰਦੇ ਹੋ, ਪਰਿਵਾਰ ਦੀ ਸਪੋਰਟ ਕਰੋ। ਪਰਿਵਾਰ ਦਾ ਉਹਨੂੰ ਵੀਡੀਓ 'ਚ ਨੰਬਰ ਵੀ ਬੋਲਤਾ ਤੇ ਖਾਤਾ ਨੰਬਰ ਵੀ ਦੇਤਾ।
ਠੀਕ ਹੈ।
ਤੁਸੀਂ ਇਹਨਾਂ ਪਰਿਵਾਰ ਦੀ ਬਾਂਹ ਫੜੋ ਤਾਂ ਜੇ ਇਹਨਾਂ ਦੇ ਸਿਰ ਤੇ ਵਧੀਆ ਲੈਂਟਰ ਪਏ ਤੇ ਛੱਤ ਪਏ ਜੇ ਤੇ ਰਸੋਈ ਬਣ ਜੇ।
ਵਿਕਣ ਦਾ ਕੀ ਕਾਰਨ ਸੀ ਮੇਨ?
ਇੱਕ ਬੱਚਾ ਪੈਦਾ ਹੋਇਆ ਸੀ ਜੀ, ਲੜਕੀ ਦਾ, ਛੇਕ ਸੀ ਦਿਲ 'ਚ, ਬਿਮਾਰੀ ਹੋਰ ਵੀ ਸੀ ਜੀ, ਉਹ ਰੱਖਿਆ ਪਹਿਲਾਂ ਲੁਧਿਆਣੇ।
ਅੱਛਾ, ਦਿਲ 'ਚ ਛੇਕ ਸੀ।
ਹਾਂਜੀ।
ਅੱਛਾ।
ਉਹਦੀ ਮੌਤ ਹੀ ਹੋਈ ਜੀ ਚੰਡੀਗੜ੍ਹ ਜਾ ਕੇ।
ਫਿਰ ਪੈਸਾ ਬਹੁਤ ਲੱਗ ਗਿਆ?
ਪੈਸਾ ਬਹੁਤ ਲੱਗਿਆ ਜੀ, ਵਿਕੀ ਜੀ ਉਹਦੇ ਕਾਰਨ ਉਦੋਂ।
ਅੱਛਾ।
ਹਾਂਜੀ।
ਤੇ ਬੱਚਾ ਫਿਰ ਵੀ ਨਹੀਂ, ਆਪਾਂ ਨੂੰ ਕਰਨਾ ਪੈਂਦਾ ਬੱਚਿਆਂ ਵਾਸਤੇ ਸਭ ਕੁਝ।
ਕਰਨਾ ਪੈਂਦਾ ਹੈ।
ਹਾਂਜੀ।
ਠੀਕ ਹੈ, ਤੇ ਕਮਾਉਣ ਵਾਲਾ ਕੋਈ ਹੋਣਾ ਨਹੀਂ?
ਕਮਾਉਣ ਵਾਲਾ ਹੈ ਨਹੀਂ ਜੀ, ਉਹਨਾਂ ਨੂੰ ਵੀ ਟੈਕ ਦੀ ਸ਼ਿਕਾਇਤ ਹੈ ਜੀ, ਦਵਾਈ ਚੱਲਦੀ ਹੈ ਮੁੰਡੇ ਦੇ ਪਿਓ ਦੀ।
ਠੀਕ ਹੈ।
ਹਾਂਜੀ।
ਮੁੰਡੇ ਦੇ ਪਿਓ ਦੀ?
ਹਾਂਜੀ, ਆਹ ਗੁੱਡੀ ਦੇ।
ਗੁੱਡੀ ਦੇ ਪਿਤਾ ਦੀ। ਤੁਹਾਡਾ ਪਿਤਾ ਪੁੱਤ?
ਹਾਂਜੀ।
ਇਹ ਬਿਮਾਰ ਰਹਿੰਦਾ ਹੈ?
ਹਾਂਜੀ, ਬਿਮਾਰ ਰਹਿੰਦੇ ਆ ਉਹ।
ਅੱਛਾ, ਦਵਾਈ ਚੱਲਦੀ ਹੈ?
ਦਵਾਈ ਚੱਲਦੀ ਹੈ ਉਹਨਾਂ ਦੀ।